ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ ਰਿਪਬਲਿਕ ਪੰਜਾਬ ਵਿੱਚ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਜੀ ਆਲੂ ਦੇ ਪਰਾਠੇ, ਜਿਹਦੇ ਲਈ ਆਪਾਂ ਲਏ ਹਾਂ ਜੀ ਪੰਜ ਤੋਂ ਛੇ ਆਲੂ ਲਏ ਹਾਂ ਜੀ, ਅਦਰਕ, ਲਸਣ ਅਤੇ ਮਿਰਚਾਂ ਦਾ ਪੇਸਟ ਬਣਾ ਲਿਆ ਜੀ, ਛੋਟਾ ਛੋਟਾ ਆਪਾਂ ਪਿਆਜ਼ ਕੱਟ ਲਿਆ ਜੀ, ਤੇ ਗਰਮ ਮਸਾਲਾ, ਨਮਕ, ਜੀਰਾ, ਧਨੀਆ ਪਾਊਡਰ ਲਿਆ ਜੀ। ਹੁਣ ਆਪਾਂ ਇਸ ਨੂੰ ਬਣਾਵਾਂਗੇ। ਹੁਣ ਆਪਾਂ ਇਸ ਵਿੱਚ ਪਿਆਜ਼ ਐਡ ਕਰਾਂਗੇ। ਉਸ ਤੋਂ ਬਾਅਦ ਜਿਹੜਾ ਆਪਾਂ ਅਦਰਕ, ਲਸਣ ਤੇ ਮਿਰਚਾਂ ਦਾ ਪੇਸਟ ਬਣਾਇਆ ਸੀ, ਉਹ ਐਡ ਕਰ ਲਵਾਂਗੇ। ਹੁਣ ਇਸ ਤੋਂ ਬਾਅਦ ਆਪਾਂ ਕਰਾਂਗੇ ਹਾਫ ਟੇਬਲ ਸਪੂਨ ਨਮਕ ਤੇ ਹਾਫ ਹੀ ਕਰਾਂਗੇ ਜੀ ਗਰਮ ਮਸਾਲਾ ਤੇ ਹਾਫ ਕਰਾਂਗੇ ਧਨੀਆ ਪਾਊਡਰ। ਤੇ ਹੁਣ ਐਡ ਕਰਾਂਗੇ ਜੀਰਾ, ਜਿਹਨੂੰ ਆਪਾਂ ਤਵੇ ਤੇ ਰੱਖ ਕੇ ਥੋੜਾ ਜਿਹਾ ਭੁੰਨ ਲਿਆ ਜੀ। ਇਹਦੇ ਨਾਲ ਫਲੇਵਰ ਬਹੁਤ ਵਧੀਆ ਆਉਂਦਾ। ਹੁਣ ਆਪਾਂ ਇਸ ਨੂੰ ਮਿਕਸ ਕਰ ਲਵਾਂਗੇ। ਤੇ ਹੁਣ ਆਪਾਂ ਇਸ ਵਿੱਚ ਥੋੜੀ ਜਿਹੀ ਅਜਵਾਇਣ ਯੂਜ਼ ਕਰਾਂਗੇ ਜੀ। ਅਜਵਾਇਣ ਹਾਜ਼ਮੇ ਲਈ ਬਹੁਤ ਵਧੀਆ ਹੈ ਜੀ। ਆਪਣਾ ਆਲੂ ਦਾ ਮਸਾਲਾ ਤਿਆਰ ਹੈ ਜੀ। ਹੁਣ ਆਪਾਂ ਇਸ ਦੇ ਪਰੌਂਠੇ ਬਣਾਵਾਂਗੇ। ਪਰੌਂਠੇ ਲਈ ਆਪਾਂ ਆਟਾ ਗੁੰਨ ਲਿਆ। ਇੱਕ ਚੀਜ਼ ਦਾ ਧਿਆਨ ਰੱਖਣਾ ਜੀ, ਆਟਾ ਬਹੁਤਾ ਕੈੜਾ ਨਹੀਂ ਗੁੰਨਣਾ, ਥੋੜਾ ਜਿਹਾ ਆਪਾਂ ਇਹਨੂੰ ਢਿੱਲਾ ਹੀ ਰੱਖਣਾ ਜੀ। ਹੁਣ ਆਪਾਂ ਪਰੌਂਠਾ ਬਣਾਉਣ ਲੱਗੇ ਹਾਂ, ਉਹਦੇ ਲਈ ਆਪਾਂ ਥੋੜਾ ਜਿਹਾ ਬੜਾ ਪੇੜਾ ਲਿਆ। ਪੇੜੇ ਨੂੰ ਰਾਉਂਡ ਕਰ ਲਓ। ਰਾਉਂਡ ਕਰਕੇ ਹੁਣ ਆਪਾਂ ਇਹਦੇ ਵਿੱਚ ਚੰਗੀ ਤਰ੍ਹਾਂ ਮਸਾਲਾ ਭਰ ਦੇਵਾਂਗੇ। ਉਹ ਆਪਣੀ ਚੁਆਇਸ ਹੈ, ਕੋਈ ਜ਼ਿਆਦਾ ਪਸੰਦ ਕਰਦਾ, ਕੋਈ ਘੱਟ ਕਰਦਾ ਹੈ ਨਾ, ਉਹ ਤੁਹਾਡੀ ਆਪਣੀ ਚੁਆਇਸ ਹੈ ਜੀ। ਸਾਨੂੰ ਥੋੜਾ ਜ਼ਿਆਦਾ ਪਸੰਦ ਹੈ, ਇਸ ਲਈ ਥੋੜਾ ਜਿਹਾ ਜ਼ਿਆਦਾ ਕਰਨਾ। ਹੁਣ ਆਪਾਂ ਇਸ ਨੂੰ ਵੇਲ ਲਵਾਂਗੇ ਹਲਕੇ ਹੱਥ ਨਾਲ। ਜੇ ਆਪਾਂ ਜ਼ਿਆਦਾ ਜ਼ੋਰ ਨਾਲ ਵੇਲਾਂਗੇ ਤਾਂ ਮਸਾਲਾ ਨਿਕਲ ਸਕਦਾ, ਇਸ ਲਈ ਆਪਾਂ ਥੋੜਾ ਜਿਹਾ ਇਸ ਨੂੰ ਹਲਕੇ ਹੱਥ ਨਾਲ ਵੇਲਾਂਗੇ। ਚਲੋ ਹੁਣ ਜੀ ਇਹ ਆਪਣਾ ਬਣ ਚੁੱਕੇ। ਹੁਣ ਆਪਾਂ ਇਸ ਨੂੰ, ਤਵਾ ਆਪਣਾ ਗਰਮ ਹੈ, ਇਹਦੇ ਤੇ ਪਾ ਦੇਵਾਂਗੇ।
ਹੁਣ ਆਪਣਾ ਇਸ ਸਾਈਡ ਤੋਂ ਪੱਕ ਚੁੱਕਿਆ, ਹੁਣ ਆਪਾਂ ਇਸ ਨੂੰ ਥੱਲ ਦੇਵਾਂਗੇ। ਹੁਣ ਆਪਾਂ ਇਸ ਤੇ ਰਿਫਾਈਨਡ ਲਾਵਾਂਗੇ। ਉਹ ਤੁਹਾਡੀ ਚੁਆਇਸ ਹੈ ਜੀ, ਤੁਸੀਂ ਰਿਫਾਈਨਡ ਯੂਜ਼ ਕਰਨਾ ਜਾਂ ਦੇਸੀ ਘਿਓ ਯੂਜ਼ ਕਰਨਾ, ਉਹ ਸਭ ਦਾ ਆਪਣਾ ਟੇਸਟ ਹੁੰਦਾ ਅਲੱਗ। ਅਸੀਂ ਰਿਫਾਈਨਡ ਯੂਜ਼ ਕਰ ਰਹੇ ਹਾਂ। ਹੁਣ ਇੱਧਰੋਂ ਪੱਕ ਚੁੱਕਿਆ, ਹੁਣ ਆਪਾਂ ਇਹਨੂੰ ਫੇਰ ਥੱਲ ਲਵਾਂਗੇ। ਹੁਣ ਇਸ ਤੇ ਵੀ ਆਪਾਂ ਤੇਲ ਲਗਾਵਾਂਗੇ। ਲਓ ਜੀ, ਆਪਣਾ ਪਰੌਠਾ ਬਿਲਕੁਲ ਪੱਕ ਕੇ ਤਿਆਰ ਹੋ ਚੁੱਕਿਆ ਹੈ। ਹੁਣ ਆਪਾਂ ਇਸ ਨੂੰ ਸਰਵ ਕਰ ਲਵਾਂਗੇ। ਲਓ ਜੀ, ਆਪਣਾ ਪਰੌਠਾ ਬਣ ਕੇ ਰੈਡੀ ਹੈ ਜੀ। ਤੁਸੀਂ ਇਸ ਨੂੰ ਮੱਖਣ ਨਾਲ, ਦਹੀਂ ਨਾਲ, ਅਚਾਰ ਨਾਲ, ਜਿੰਨ ਵੀ ਤੁਹਾਡਾ ਟੇਸਟ ਹੈ ਉੱਦਾਂ ਤੁਸੀਂ ਖਾ ਸਕਦੇ ਹੋ। ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।